ਲਓ ਵੀ ਮਿੱਤਰੋ, ਅਰਜਨ ਛੇ ਸੌ ਪੰਜ ਤੇ ਕੇ ਐਸ ਰੀਪਰ ਤੂੜੀ ਵਾਲਾ ਦੋਨੇ ਬਕਾਊ ਆ, ਬਹੁਤ ਸਾਫ ਸੁਥਰੀ ਕੰਡੀਸ਼ਨ ਆ ਤੇ ਬਈ ਮਾਲਕ ਨਾਲ ਆ, ਬਾਕੀ ਗੱਲਬਾਤ ਕਰਦੇ ਆ। ਇਹ ਪਿੰਡ ਕਿਹੜਾ?
ਮਿੱਡੂ ਖੇੜਾ ਜੀ।
ਨਾਮ ਜੀ ਆਪਣਾ?
ਨਾਮ ਹੈਗਾ ਸੁਖਦੇਵ ਸਿੰਘ।
ਸੁਖਦੇਵ ਸਿੰਘ। ਕੀ ਕੰਡੀਸ਼ਨ ਪਈ ਹੈ ਜੀ ਟਰੈਕਟਰ ਤੇ ਤੂੜੀ ਵਾਲੇ ਰੀਪਰ ਦੀ? ਦੋਨੇ ਬਕਾਊ ਆ ਨਾ?
ਹਾਂਜੀ, ਦੋਨੇ ਵਿਕਾਊ ਹੈ ਜੀ।
ਅੱਛਾ ਜੀ, ਕੰਡੀਸ਼ਨ ਦੱਸੋ ਪਹਿਲਾਂ ਤਾਂ, ਤੂੜੀ ਵਾਲਾ ਰੀਪਰ ਕਿਵੇਂ ਪਿਆ? ਇੱਧਰ ਆਓ ਬਈ।
ਬਹੁਤ ਸਾਫ਼ ਹੈ ਜੀ।
ਅੱਛਾ ਜੀ, ਬਹੁਤ ਸਾਫ ਪਿਆ।
ਹਾਂਜੀ ਹਾਂਜੀ।
ਅੱਛਾ ਜੀ, ਕੀ ਮਾਡਲ ਹੈ ਜੀ ਇਹ?
ਇਹ ਇੱਕੀ ਹੈ ਜੀ।
ਇੱਕੀ ਮਾਡਲ ਹੈ?
ਹਾਂਜੀ ਹਾਂਜੀ।
ਅੱਛਾ ਜੀ, ਤਾਂ ਕੰਡੀਸ਼ਨ ਕਿਵੇਂ ਪਈ ਹੈ ਜੀ?
ਜਮਾਂ ਸਾਫ਼ ਹੈ ਜੀ, ਬਿਲਕੁਲ ਚਾਲੂ ਹਾਲਤ ਹੈ।
ਅੱਛਾ। ਜੇਕਰ ਬਈ ਕਿਸਾਨ ਭਰਾ ਲੈ ਕੇ ਜਾਂਦਾ, ਉਹਨੂੰ ਕੰਮ ਵਗੈਰਾ ਕਰਾਉਣਾ ਪਊ ਕੁਛ?
ਨਾ ਜੀ, ਕੁਛ ਨਹੀਂ ਕਰਾਉਣ ਦੀ, ਰੁਪਿਆ ਲਾਉਣ ਦੀ ਲੋੜ ਨਹੀਂ, ਨਾ ਟਰੈਕਟਰ ਤੇ ਨਾ ਮਸ਼ੀਨ ਤੇ।
ਅੱਛਾ। ਅੱਛਾ, ਜਾ ਕੇ ਭਲਾਂ ਦੀ ਦੋਨੇ ਸੰਦ ਲੈ ਗਿਆ, ਦੋਨੇ ਹੀ ਜੋੜ ਲਏ।
ਹਾਂਜੀ ਹਾਂਜੀ, ਹੁਣੇ ਜੋੜ ਲਏ।
ਅੱਛਾ, ਤਾਂ ਫਿਰ ਕੀ ਡਿਮਾਂਡ ਆਈ ਇਹਦੀ ਕੇਐਸ ਰੀਪਰ ਦੀ?
ਬਸ ਦੋ ਵੀਹ ਹੈ ਜੀ।
ਦੋ ਵੀਹ ਆ।
ਹਾਂਜੀ।
ਤਾਂ ਦੇਣੀ ਫਿਰ ਕਿੱਥੋਂ ਤਾਈਂ ਆ ਸਹੀ ਮਸ਼ੀਨ?
ਬਸ ਆਪਾਂ ਪੰਜ ਘੱਟ ਕਰ ਲਾਂਗੇ ਜੀ, ਵੀਡੀਓ ਜਿਹੜਾ ਵੇਖ ਕੇ ਆਊਗਾ।
ਪੰਜ ਘੱਟ, ਦੋ ਪੰਦਰਾਂ ਤਾਈਂ ਕਰ ਦਿਓਗੇ?
ਹਾਂਜੀ, ਦੋ ਪੰਦਰਾਂ।
ਟਰੈਕਟਰ ਬਾਰੇ ਦਿਓ ਜੀ ਜਾਣਕਾਰੀ, ਇਹਦਾ ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਇਹ ਇਹ ਵੀ ਬਹੁਤ ਸਾਫ਼ ਪਿਆ ਜੀ।
ਅੱਛਾ, ਇਹ ਕਿੰਨਾ ਮਾਡਲ ਹੈ ਜੀ?
ਇਹ ਹੈਗਾ ਜੀ ਚੌਦਾਂ ਮਾਡਲ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਮਾਡਲ। ਅੱਛਾ ਜੀ, ਤਾਂ ਟਾਇਰ ਤਾਂ ਜੀ ਫਿਰ ਪੁੱਛਣ ਦੀ ਲੋੜ ਹੀ ਨਹੀਂ ਹੈ ਨਾ, ਸੀਏਟ ਕੰਪਨੀ ਦੇ ਟਾਇਰ ਆ ਮਿੱਤਰੋ, ਜਮਾਂ ਹੀ ਨਵੇਂ ਆ ਹਜੇ ਤੱਕ। ਆ ਵੇਖੋ, ਰਬੜਾਂ ਵੀ ਨਹੀਂ ਲੱਥੀਆਂ।
ਲੱਥੇ ਨਹੀਂ ਜੀ।
ਤਾਂ ਸੌ ਦੇ ਵਿੱਚੋਂ ਵੀ ਉੱਤੇ ਨੰਬਰ ਪਏ ਆ ਤਾਂ।
ਹਾਂਜੀ ਹਾਂਜੀ, ਅੱਜ ਹੀ ਪਵਾਏ ਆ ਜੀ।
ਅੱਜ ਹੀ ਪਵਾਏ ਆ?
ਹਾਂਜੀ ਹਾਂਜੀ।
ਤਾਂ ਬਿੱਲ ਕਟਾ ਲਿਆ ਆਪਦੇ ਨਾਂ ਤੇ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤਾਂ ਇੰਜਨ ਗੇਅਰ ਕਿਵੇਂ ਹੈ ਜੀ?
ਇੰਜਨ ਗੇਅਰ ਜਮਾ ਓਕੇ ਹੈ ਜੀ।
ਅੱਛਾ।
ਹਾਂ, ਚਲਾ ਕੇ ਵਾਹ ਕੇ ਜਦੋਂ ਮਰਜ਼ੀ ਮਸ਼ੀਨ ਤਸੱਲੀ ਕਰਕੇ ਲੈ ਜੇ।
ਤਸੱਲੀ ਕਰਕੇ ਲੈ ਜੇ। ਠੀਕ ਹੈ, ਕੀ ਰੇਟ ਰੱਖਿਆ ਹੋਇਆ ਟਰੈਕਟਰ ਦਾ?
ਇਹ ਰੱਖਿਆ ਜੀ ਤਿੰਨ ਸੱਤਰ।
ਡਿਮਾਂਡ ਕਿੰਨੀ ਸੀ?
ਤਿੰਨ ਸੱਤਰ।
ਤਿੰਨ ਸੱਤਰ ਡਿਮਾਂਡ ਹੈ।
ਹਾਂਜੀ, ਹਾਂਜੀ।
ਦੇਣਾ ਕਿੰਨੇ ਦਾ?
ਪੰਜ ਘੱਟ ਦੇ ਦਾਂਗੇ।
ਪੰਜ ਘੱਟ।
ਹਾਂਜੀ।
ਮਾਡਲ ਕਿੰਨਾ ਇਹ?
ਇਹ ਹੈ ਚੌਦਾਂ ਜੀ।
ਅੱਛਾ, ਤਿੰਨ ਸੱਤਰ ਤੇ ਦੋ ਦੋ ਵੀਹ ਹੈ ਜੀ?
ਹਾਂਜੀ ਹਾਂਜੀ।
ਦੋ ਪੰਦਰਾਂ।
ਹਾਂਜੀ।
ਅੱਛਾ, ਫਿਰ ਤਾਂ ਮੰਨ ਲਓ ਸਵਾ ਪੰਜ ਲੱਖ ਰੁਪਏ ਚ ਦੋਨੇ ਚੀਜ਼ਾਂ ਵਿਕਾਊ ਆ।
ਹਾਂਜੀ, ਇਕਾਨਵੇਂ ਛੇ ਸੌ ਬਿਆਲੀ ਜ਼ੀਰੋ ਇਕਾਹਠ ਸਤਾਹਠ।
ਨਾਮ ਕੀ ਸੀ?
ਸੁਖਦੇਵ ਸਿੰਘ।
ਠੀਕ ਹੈ, ਲਓ ਵੀ ਮਿੱਤਰੋ, ਇੱਕ ਵਾਰੀ ਆਪਾਂ ਟਰੈਕਟਰ ਤੁਹਾਨੂੰ ਫੇਰ ਵਿਖਾ ਦਿੰਨੇ ਆ, ਫੋਨ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਦੋ ਹਜ਼ਾਰ ਚੌਦਾਂ ਮਾਡਲ ਹੈ ਇਹ, ਤਾਂ ਤਿੰਨ ਸੱਤਰ ਡਿਮਾਂਡ ਹੈ ਨਾ ਜੀ? ਤਾਂ ਬਾਕੀ ਬਈ ਮੌਕੇ ਤੇ ਘੱਟ ਚੰਗਾ ਹੀ ਮਾਨਤਾਨ ਹੋ ਜੂਗਾ ਨਾ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਨੰਬਰ ਕਿੱਥੋਂ ਦਾ?
ਪੰਜਾਬ ਨੰਬਰ ਹੈ।
ਅੱਛਾ, ਕਾਪੀ ਵਗੈਰਾ ਨਾਲ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ।